ਸਤਿ ਸ਼੍ਰੀ ਅਕਾਲ ਜੀ, ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਗਾਇਸ, ਅੱਜ ਮੈਂ ਚੱਲਿਆ ਗਾ ਹੇਮਕੁੰਟ ਸਾਹਿਬ ਤੇ ਸਾਡੇ ਬੌਸ ਨਾਲ ਚੱਲਿਆਂਗੇ ਅਸੀਂ। ਤੇ ਰਾਤ ਦੇ ਡੇਢ ਵੱਜ ਗਏ ਨੇਗੇ, ਰਾਤ ਦੇ ਡੇਢ ਵਜੇ ਹੁਣ ਅਸੀਂ ਨਿਕਲਣ ਲੱਗੇ ਆਂਗੇ ਇੱਥੋਂ। ਮੈਂ ਇੱਥੋਂ ਜਾਊਂਗਾ ਪਟਿਆਲਾ, ਪਟਿਆਲਾ ਤੋਂ ਅਸੀਂ ਇਕੱਠੇ ਹੋ ਕੇ ਅੱਗੇ ਜਾਵਾਂਗੇ ਹੇਮਕੁੰਟ ਸਾਹਿਬ ਲਈ। ਚਾਰ ਪੰਜ ਦਿਨਾਂ ਦਾ ਸਾਡਾ ਇਹ ਟੂਰ ਟ੍ਰਿਪ ਹੈਗਾ ਤੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਦੇ ਲਈ ਚੱਲਿਆਂਗੇ ਉੱਥੇ ਹੇਮਕੁੰਟ ਸਾਹਿਬ। ਪਹਿਲੀ ਵਾਰ ਮੈਂ ਜਾ ਰਿਹਾ ਹਾਂ ਹੇਮਕੁੰਟ ਸਾਹਿਬ। ਕਿੱਦਾਂ ਦਾ ਐਕਸਪੀਰੀਅੰਸ ਹੋਊਗਾ ਤੁਹਾਡੇ ਨਾਲ ਸ਼ੇਅਰ ਕਰਾਂਗੇ ਸਾਰਾ ਕੁਝ, ਸਾਡੇ ਨਾਲ ਬਣੇ ਰਹੋ ਇਸ ਬਲੌਗ ਦੇ ਵਿੱਚ।
ਤੇ ਗਾਇਸ, ਪਟਿਆਲੇ ਤੋਂ ਸਾਨੂੰ ਚੱਲਿਆਂ ਨੂੰ ਕਰੀਬ ਕਰੀਬ ਦੋ ਤਿੰਨ ਘੰਟੇ ਹੋ ਗਏ ਨੇਗੇ ਤੇ ਹੁਣ ਅਸੀਂ ਪਹੁੰਚ ਗਏ ਹੈਗੇ ਪਹਾੜੀ ਏਰੀਏ ਦੇ ਵਿੱਚ। ਆਲੇ ਦੁਆਲੇ ਜਿਹੜਾ ਨੇਚਰ ਦਾ ਅਸੀਂ ਮਜ਼ਾ ਲੈਂਦੇ ਜਾਂਦੇ ਹੈਗੇ ਤੇ ਸਾਰੀ ਟੀਮ ਸਾਡੀ ਇਕੱਠੀ ਹੈਗੀ। ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੇ ਸੋਹਣੇ ਪਹਾੜ ਆਲੇ ਦੁਆਲੇ, ਵੱਡੇ ਵੱਡੇ ਪਹਾੜ ਜਿਹੜੇ ਨੇਗੇ। ਤੇ ਗਾਇਸ, ਸਾਡਾ ਜਿਹੜਾ ਪੰਦਰਾਂ ਸੋਲਾਂ ਘੰਟੇ ਦਾ ਸਫ਼ਰ ਸੀਗਾ, ਅਸੀਂ ਇਹ ਪਹਾੜਾਂ ਨੂੰ ਦੇਖਦੇ ਹੋਏ ਜਾ ਰਹੇ ਹੈਗਾ। ਤੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਇੱਥੋਂ ਸਿੱਧਾ ਪਹੁੰਚਾਂਗੇ ਗੋਬਿੰਦ ਘਾਟ। ਗੋਬਿੰਦ ਘਾਟ 'ਚ ਹੁਣ ਚੱਲ ਕੇ ਤੁਹਾਨੂੰ ਉੱਥੇ ਦਾ ਦਿਖਾਉਣੇ ਹੈਗੇ ਦ੍ਰਿਸ਼। ਬੜੀ ਮੁਸ਼ਕਲ ਦੇ ਨਾਲ ਗਾਇਸ ਇੱਥੇ ਸਾਨੂੰ ਪਾਰਕਿੰਗ ਮਿਲੀ ਹੈ ਗੱਡੀ ਦੀ, ਤੇ ਗੱਡੀ ਦੀ ਪਾਰਕਿੰਗ ਤੋਂ ਬਾਅਦ ਦੇ ਵਿੱਚ ਅਸੀਂ ਹੁਣ ਚੱਲੇ।
ਕਿਹੜਾ ਘਾਟ ਆ ਬਾਬੇ ਇਹ?
ਠੀਕ ਹੈ, ਗੋਬਿੰਦ ਘਾਟ ਪਤਾ ਨੀ।
ਗੋਬਿੰਦ ਘਾਟ, ਗੋਬਿੰਦ ਧਾਮ ਆ ਤੋਂ ਉੱਪਰ ਆ ਜਿਹੜਾ ਆਪਾਂ ਸੋਲਾਂ ਕਿਲੋਮੀਟਰ ਜਾਵਾਂਗੇ ਉੱਪਰ।
ਮੌਸਮ ਦੇਖ ਉੱਪਰ।
ਇਹਦੇ ਕਰਕੇ ਘਾਟ ਕਹਿੰਦੇ ਨੇ, ਜਿਹੜਾ ਉਹ ਨੀਚੇ ਚੱਲ ਰਿਹਾ ਘਾਟ ਚੱਲ ਰਿਹਾ, ਇਹਦੇ ਕਰਕੇ ਇਹ ਗੋਬਿੰਦ ਘਾਟ ਆ। ਘਾਟ ਦਾ ਪਾਣੀ ਆ ਰਿਹਾ ਕਿਉਂਕਿ ਇੱਥੇ
ਗੋਬਿੰਦ ਘਾਟ ਦੇ ਅਸੀਂ ਮੇਨ ਗੇਟ ਤੇ ਆ ਗਏ ਹੈਗੇ ਔਰ ਮੇਨ ਗੇਟ ਤੋਂ ਅੰਦਰ ਗੁਰਦੁਆਰਾ ਸਾਹਿਬ ਦੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਹੈਗੇ। ਇਹ ਪਹੁੰਚ ਗਏ ਹੈਗੇ ਗਾਇਸ ਫਾਈਨਲੀ ਅਸੀਂ ਗੋਬਿੰਦ ਘਾਟ ਗੁਰਦੁਆਰਾ ਸਾਹਿਬ, ਤੇ ਸੰਗਤਾਂ ਦੀ ਜਿਹੜੀ ਭੀੜ ਹੈਗੀ ਹਲੇ ਲੱਗੀ ਵੀ ਹੈਗੀ ਇੱਥੇ। ਅੰਦਰ ਅਸੀਂ ਮੱਥਾ ਟੇਕ ਕੇ ਆਉਣੇ ਹੈਗੇ। ਮੱਥਾ ਟੇਕਣ ਤੋਂ ਬਾਅਦ ਦੇ ਵਿੱਚ ਗਾਇਸ ਅਸੀਂ ਮਾਰਕੀਟ ਦੇ ਵਿੱਚ ਨਿਕਲ ਚੁੱਕੇ ਹੈਗੇ ਹੁਣ।
ਮਾਰਕੀਟ ਦੀ ਵੀਡੀਓ
ਤੇ ਮਾਰਕੀਟ ਦੇ ਤੁਸੀਂ ਇੱਥੇ ਮੈਂ ਤੁਹਾਨੂੰ ਦਿਖਾਉਣਾ ਵੀ ਕੀ ਕੁਛ ਸਮਾਨ ਹੈਗਾ। ਮਾਰਕੀਟ ਛੋਟੀ ਜਿਹੀ ਮਾਰਕੀਟ ਹੈ ਗੋਬਿੰਦ ਘਾਟ ਦੀ, ਔਰ ਇੱਥੇ ਭੀੜ ਬਹੁਤ ਜ਼ਿਆਦਾ ਰਹਿੰਦੀ ਹੈਗੀ ਅਕਸਰ, ਤੇ ਸਮਾਨ ਵੀ ਜਿਹੜਾ ਹੈਗਾ ਥੋੜ੍ਹਾ ਜਿਹਾ ਕੋਸਟਲੀ ਹੁੰਦਾ ਹੈਗਾ ਆਮ ਆਪਣੇ ਏਰੀਏ, ਪੰਜਾਬ ਦੇ ਏਰੀਏ ਦੇ ਨਾਲੋਂ, ਕਿਉਂਕਿ ਤੁਹਾਨੂੰ ਪਤਾ ਲਿਮਟਿਡ ਜਿਹਾ ਸਮਾਨ ਹੁੰਦਾ ਅਤੇ ਇੱਥੇ ਪਹੁੰਚਾਉਣ ਦਾ ਵੀ ਕਾਫੀ ਖਰਚਾ ਆ ਜਾਂਦਾ।
ਰਸ਼ ਪਿਆ ਉਹ। ਚੱਲ
ਇਸ ਕਰਕੇ ਇੱਥੇ ਜਿਹੜਾ ਸਮਾਨ ਹੈਗਾ ਹਮੇਸ਼ਾ ਹੀ ਤੁਹਾਨੂੰ ਕੋਸਟਲੀ ਮਿਲੂਗਾ। ਅਤੇ ਤੁਹਾਨੂੰ ਮਾਰਕੀਟ ਇੱਕ ਵਾਰ ਘੁੰਮ ਕੇ ਅਸੀਂ ਦਿਖਾ ਦਿੰਦੇ ਹਾਂ ਕਿ ਵੀ ਇੱਥੇ ਕੀ ਕੁਛ ਹਾਈਲਾਈਟ ਹੈਗਾ ਉਹ ਸਾਰਾ।
ਕਿਆ ਬਾਬੇ
ਆ ਜਾਓ ਜੀ ਸਾਡੇ ਨਾਲ।
ਇੱਕ ਚਾਲੀ ਦੀ ਆ ਬਾਬੇ, ਆ ਚਾਲੀ ਵਾਲੀ ਉਹ ਸਕਦੇ ਆ ਦਿਖਾਇਓ ਕਿ ਹੈ ਕਿੰਨੇ ਦਾ ਇਹ?
ਖੁੱਲ੍ਹਾ ਹੈਗਾ ਆਪਣੇ ਕੋਲ, ਤੈਨੂੰ ਦਿਖਾਉਣਾ। ਉਹ ਗੁਰਮੀਤ ਦਾ ਡੇਢ ਸੌ ਦਾ ਹੈਗਾ ਇਹ।
ਡੇਢ ਸੌ।
ਲੋ ਜੀ ਲੋ।
ਦਿਖਾਇਓ ਕਿੱਡਾ ਕਾ ਇਹਦਾ ਕਹੋ ਬਾਬੇ, ਬਹੁਤਾ ਗੋਡਿਆਂ ਤੱਕ ਆ ਜਾਊਗਾ, ਪਾਣੀ ਉਹਦੇ ਅੰਦਰ ਜਾਊਗਾ।
ਬਟਨ ਵਾਲਾ, ਟਿੱਚ ਬਟਨ ਵਾਲਾ, ਟਿੱਚ ਬਟਨ ਵਾਲਾ।
ਛੋਟੀ ਮਾਰਕੀਟ ਹੈਗੀ ਤੇ ਬਹੁਤਾ ਸਮਾਨ ਆ ਛੋਟੀ ਮਾਰਕੀਟ ਦੇ ਵਿੱਚ।
ਹੂੰ ਹਰ ਆਈਟਮ ਅਵੇਲੇਬਲ ਆ, ਹਰ ਆਈਟਮ ਮਿਲਦੀ ਆ।
ਹੂੰ ਹਰ ਆਈਟਮ ਆ। ਬੈਗ ਵੀ ਨੇ ਛੋਟੇ, ਦੇਖ ਇੱਧਰ, ਜੇ ਉੱਪਰ ਲੈ ਜਾਣੇ ਨੇ, ਵੱਡਾ ਨਹੀਂ ਚੱਕਣਾ ਆਪਾਂ ਨੇ।
ਹਾਂ ਹਾਂ।
ਆ ਰੈਸਟੋਰੈਂਟ ਆ ਗਿਆ, ਗੋਲ ਗੱਪੇ ਦੀ ਛੋਟੀ ਜਿਹੀ ਮਿੰਨੀ ਦੁਕਾਨ, ਫੂਡ ਆ ਗਿਆ ਨੇੜੇ, ਛੋਟੀ ਛੋਟੀ ਦੁਕਾਨਾਂ ਨੇ। ਬਾਈ ਅੱਗੇ ਉੱਥੇ ਨਿਕਲ ਗਿਆ ਪਾਰਕਿੰਗ ਕੋਲੇ,
ਨਾ ਪਾਰਕਿੰਗ ਪਾਰਕਿੰਗ ਇਹ ਪਾਰਕਿੰਗ
ਆਹ ਦੇ ਪਾਰਕਿੰਗ ਆਹ ਦੇਖ ਕੇ ਆਉਣੇ ਆ ਵੀ ਨਿਕਲੂ ਕਿੱਥੇ ਮਾਰਕੀਟ। ਬਸ ਆਹ ਮਾਰਕੀਟ ਆ ਗਈ ਇੱਥੇ, ਇੱਥੇ ਤੱਕ।
ਹੈਗੇ ਨੇ ਪੰਜਾਹ।
ਹੂੰ ਛੋਟੇ ਛੋਟੇ ਆਟੋ ਵੀ ਨੇ। ਜੂਸ ਕਾਰਨਰ, ਸ਼ੇਕ ਬਣਾਉਣ ਵਾਸਤੇ। ਹਾਂ, ਇੱਧਰ ਬਾਹਰ ਨਿਕਲ ਗਿਆ ਕਾਰ ਪਾਰਕਿੰਗ ਤੇ। ਤੇ ਗਾਇਸ ਇਹ ਮਾਰਕੀਟ ਸੀਗੀ ਗੋਬਿੰਦ ਘਾਟ ਦੀ। ਤੇ ਹੁਣ ਅਸੀਂ ਕਮਰੇ 'ਚ ਚੱਲਦੇ ਹੈਗੇ ਇੱਥੋਂ, ਤੇ ਸਵੇਰੇ ਜਿਹੜੀ ਆਪਾਂ ਗੋਬਿੰਦ ਧਾਮ ਦੀ ਜਿਹੜੀ ਚੜ੍ਹਾਈ ਹੈਗੀ ਉਹ ਚੜਾਂਗੇ।
The next day.
ਤੇ ਗਾਇਸ ਅਗਲਾ ਦਿਨ ਚੜ੍ਹ ਗਿਆ ਘਰ, ਸੁਬਾਹ ਦੇ ਵੱਜ ਚੁੱਕੇ ਨੇ ਸੱਤ। ਅਸੀਂ ਗੋਬਿੰਦ ਘਾਟ ਤੋਂ ਨਿਕਲ ਚੁੱਕੇ ਹੈਗੇ ਗੋਬਿੰਦ ਧਾਮ ਦੇ ਲਈ। ਗੋਬਿੰਦ ਧਾਮ ਦੀ ਜਿਹੜੀ ਇੱਥੋਂ ਦੂਰੀ ਹੈਗੀ ਸੋਲਾਂ ਕਿਲੋਮੀਟਰ ਦੀ ਹੈਗੀ, ਤੇ ਅਸੀਂ ਬੜੇ ਆਰਾਮ ਨਾਲ ਉਹ ਚੜ੍ਹਾਈ ਹੈਗੀ ਜਿਹੜੀ ਚੜਾਂਗੇ, ਤੇ ਨਾਲੇ ਰਸਤੇ ਤੁਹਾਨੂੰ ਦਿਖਾਣੇ ਹੈਗੇ ਵੀ ਗੋਬਿੰਦ ਧਾਮ ਤੱਕ ਦੀ ਚੜ੍ਹਾਈ ਕਿਹੋ ਜਿਹੀ ਆ।
ਇੱਥੇ ਤਾਂ ਹੋ ਜੂ ਮੇਰੇ ਖਿਆਲ ਜੀ, ਇੱਥੇ ਤਾਂ ਹੋਣੀ ਚਾਹੀਦੀ ਹੈ।
ਇੱਥੋਂ ਗੱਡੀਆਂ ਲਵਾਂਗੇ ਆਪਾਂ ਤੇ ਚਾਰ ਕਿਲੋਮੀਟਰ ਤੱਕ ਉਹ ਗੱਡੀਆਂ ਖੜੀਆਂ ਜਿਹੜੀਆਂ ਉਹਨਾਂ 'ਚ ਜਾਵਾਂਗੇ। ਤੇ ਆਜੋ ਜੀ ਮੈਂ ਤੁਹਾਨੂੰ ਨਾ ਉੱਪਰ ਖੜ੍ਹ ਕੇ ਸਾਰਾ ਨੀਚੋਂ ਦਾ ਜਿਹੜਾ ਹੈਗਾ ਨਜ਼ਾਰਾ ਉਹ ਦਿਖਾਉਣਾ ਗਾ। ਤੇ ਗਾਇਸ ਸੰਗਤਾਂ ਨੇ ਜਿਹੜੀਆਂ ਨੀਚੋਂ ਉੱਪਰ ਚੜ੍ਹ ਰਹੀਆਂ ਨੇਗੀਆਂ ਦੇਖੋ। ਔਰ ਇਹ ਨਜ਼ਾਰਾ ਤੁਸੀਂ ਦੇਖੋ ਕਿੰਨਾ ਸੋਹਣਾ ਪਹਾੜਾਂ ਦੇ ਵਿਚਕਾਰ ਜਿਹੜਾ ਬਣਿਆ ਹੋਇਆ ਗੋਬਿੰਦ ਘਾਟ। ਤੇ ਬੱਲਾ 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 ਗਾਇਸ, ਐਡੇ ਐਡੇ ਪਹਾੜ, ਉੱਪਰ ਤੱਕ ਗਰਦਨ ਜਮਾਂ ਨੱਬੇ ਡਿਗਰੀ ਕਰਨੀ ਪੈਂਦੀ ਹੈਗੀ ਦੇਖਣ ਵਾਸਤੇ, ਤੇ ਬੱਦਲਾਂ ਦੇ ਵਿੱਚ ਘਿਰੇ ਹੋਏ ਨੇਗੇ। ਆਹ ਜਿੱਥੇ ਹੁਣ ਅਸੀਂ ਪਹੁੰਚ ਗਏ ਹੈਗੇ ਨਾ, ਇੱਥੇ ਐਂਟਰੀਆਂ ਹੁੰਦੀਆਂ ਨੇਗੀਆਂ, ਜਿਨ੍ਹਾਂ ਨੇ ਵੀ ਅੱਗੇ ਜਾਣਾ ਗਾ ਇੱਥੇ ਇੱਕ ਵਾਰ ਐਂਟਰੀ ਕਰਾ ਕੇ ਜਾਣਾ ਪੈਂਦਾ ਗਾ।
ਖਿੱਚਣਾ ਕੀ ਹੈਗਾ, ਵੀਡੀਓ ਖਾਣਾ ਖਾਣ ਵਾਸਤੇ ਬੈਠਾ ਵੀ ਉਰੇ, ਖਾਣਾ ਖਾਣਾ ਖਾਣ ਵਾਸਤੇ ਵੀਡੀਓ ਆ।
ਸੁਬਾਹ ਦਾ ਗਾਇਸ ਬ੍ਰੇਕਫਾਸਟ ਅਸੀਂ ਕਰ ਲਿਆ ਹੈਗਾ, ਤੇ ਤੁਹਾਨੂੰ ਹੁਣ ਅਸੀਂ ਪਹਾੜਾਂ ਦਾ ਇੱਕ ਨਜ਼ਾਰਾ ਦਿਖਾਉਣਾ ਹੈਗੇ। ਦੇਖੋ ਉੱਪਰੋਂ ਸਿਰੀਆਂ ਨੇ ਜਿਹੜੀਆਂ ਪਹਾੜਾਂ ਦੀਆਂ ਸਾਰੀਆਂ ਬੱਦਲਾਂ ਦੇ ਵਿੱਚ ਲੁਕੀਆਂ ਹੋਈਆਂ ਨੇਗੀਆਂ, ਬਿਲਕੁਲ ਇੱਕ ਜੰਨਤ ਦਾ ਜਿਹੜਾ ਨਜ਼ਾਰਾ ਇੱਥੇ ਮਹਿਸੂਸ ਹੁੰਦਾ। ਤੇ ਰਸਤੇ ਦੇਖੋ ਗਾਇਸ ਕਿੱਦਾਂ ਦਾ ਰਸਤਾ ਗਾ, ਇੱਥੇ ਪਹੁੰਚ ਕੇ ਹੀ ਤੁਹਾਨੂੰ ਮਹਿਸੂਸ ਹੋਊਗਾ। ਵੀਡੀਓ ਦੇ ਵਿੱਚ ਤੁਹਾਨੂੰ ਲੱਗੂ ਵੀ ਬਹੁਤ ਖਤਰਨਾਕ ਜਿਹਾ ਰਸਤਾ ਹੈਗਾ, ਪਰ ਅਸਲ ਦੇ ਵਿੱਚ ਜਦੋਂ ਉੱਥੇ ਚੱਲ ਰਹੇ ਹੁੰਦੇ ਹੈਗੇ ਆਪਾਂ ਉਦੋਂ ਇੰਨਾ ਖਤਰਨਾਕ ਜਿਹਾ ਨਹੀਂ ਲੱਗਦਾ ਹੈਗਾ। ਹੁਣ ਸਾਨੂੰ ਇਹ ਬਿਲਕੁਲ ਵੀ ਇੱਦਾਂ ਨਹੀਂ ਲੱਗ ਰਿਹਾ ਹੈਗਾ ਵੀ ਸਾਈਡਾਂ 'ਤੇ ਨਾ ਡਿੱਗੀ ਜਾਂ ਕੁਛ ਹੋਰ। ਪਾਣੀ ਦਾ ਇੱਥੇ ਇੰਨਾ ਕੁ ਸ਼ੋਰ ਹੈਗਾ ਕਿਉਂਕਿ ਨੇੜਿਓਂ ਦੀ ਲੰਘਦੀਆਂ ਨੇਗੀਆਂ ਸਾਰੇ, ਉੱਪਰੋਂ ਜਿਹੜੇ ਝਰਨੇ ਨੇ ਵਹਿੰਦੇ ਨੇਗੇ ਹੈ ਨਾ, ਅਤੇ ਬਹੁਤ ਮਜ਼ਾ ਆਉਂਦਾ ਯਾਰ ਇੱਕ ਇਸ ਤਰ੍ਹਾਂ ਨਾਲ।
ਲੈ ਨਦੀਆਂ, ਝਰਨੇ।
ਤੇ ਇੱਥੇ ਅਸੀਂ ਚਾਹ ਪੀਣ ਵਾਸਤੇ ਰੁਕੇ ਸੀਗੇ ਗਾਇਸ, ਤੇ ਥੋੜ੍ਹਾ ਜਿਹਾ ਪਿੱਛੋਂ ਤੁਹਾਨੂੰ ਨਜ਼ਾਰਾ ਦਿਖਾ ਦਿੰਦੇ ਹੈਗੇ ਨੇਚਰ ਦਾ ਜਿਹੜਾ, ਤੇ ਬਹੁਤ ਸੋਹਣਾ। ਔਰ ਉਸ ਤੋਂ ਬਾਅਦ ਦੇ ਵਿੱਚ ਅਸੀਂ ਅੱਗੇ ਚੜ੍ਹਾਈ ਚੜ੍ਹਨੀ ਸ਼ੁਰੂ ਕਰਤੀ ਤੇ ਸਾਡੀ ਟੀਮ ਆ ਜਿਹੜੀ ਲਗਾਤਾਰ ਚੜ੍ਹਾਈ ਚੜ੍ਹਦੀ ਜਾ ਰਹੀ ਸੀ ਕੱਚੇ ਪੱਕੇ ਰਸਤਿਆਂ ਦੇ ਉੱਪਰ ਦੀ। ਔਰ ਗਾਇਸ ਅੱਗੇ ਇੱਥੇ ਲੈਂਡ ਸਲਾਈਡਿੰਗ ਹੋਈ ਇੱਕ, ਅਸੀਂ ਪਹਿਲੀ ਵਾਰ ਦੇਖਿਆ। ਪਹਿਲਾਂ ਤਾਂ ਸਾਨੂੰ ਐਂ ਲੱਗਿਆ ਜਿਵੇਂ ਕੋਈ ਉੱਪਰੋਂ ਬੱਦਲ ਬੁੱਦਲ ਜਿਹੜੇ ਨੇ ਗਰਜ ਰਹੇ ਹੁੰਦੇ ਨੇ, ਪਰ ਜਦੋਂ ਸਾਈਡ 'ਤੇ ਦੇਖਿਆ ਇੱਕਦਮ ਤਾਂ ਲੈਂਡ ਸਲਾਈਡਿੰਗ ਹੋ ਰਹੀ ਸੀਗੀ, ਲੈਂਡ ਸਲਾਈਡਿੰਗ ਹੋ ਰਹੀ ਸੀਗੀ। ਤੇ ਦੇਖੋ ਤੁਸੀਂ ਕਿੱਦਾਂ ਉੱਪਰੋਂ ਪਹਾੜ ਆ ਜਿਹੜਾ ਡਿੱਗਿਆ। ਇੰਨਾ ਸ਼ੁਕਰ ਵੀ ਉੱਥੇ ਕਿਸੇ ਦਾ ਨੁਕਸਾਨ ਨਹੀਂ ਹੋਇਆ ਹੈਗਾ, ਬਚਤ ਰਹਿ ਗਈ। ਅਤੇ ਇੰਨਾ ਕਲੀਅਰ ਜਿਹਾ ਅਸੀਂ ਬਣਾ ਨਹੀਂ ਸਕੇ ਵੀਡੀਓ। ਵੀਡੀਓ ਤੁਸੀਂ ਦੇਖ ਸਕਦੇ ਹੋ ਥੋੜ੍ਹਾ ਥੋੜ੍ਹਾ ਇਹਦੇ ਵਿੱਚ ਦੀ ਦਿਖ ਰਿਹਾ, ਕਿਉਂਕਿ ਅੱਗੇ ਦਰਖਤ ਸੀਗੇ ਜਿਨ੍ਹਾਂ ਕਰਕੇ ਕੋਈ ਸਾਫ਼-ਸਾਫ਼ ਨਹੀਂ ਦਿਖਿਆ ਹੈਗਾ।
ਪਰਾਂ ਨੂੰ ਵਾਲ ਡਿੱਗੇ ਨੇ। ਆ ਪਹਾੜ ਦਾ ਕੌਤਕ।
ਤੇ ਗਾਇਸ ਜਦੋਂ ਤੁਸੀਂ ਉੱਪਰ ਦੀ ਚੜ੍ਹਾਈ ਚੜ੍ਹ ਰਹੇ ਹੋਵੋਗੇ ਨਾ, ਤੁਹਾਨੂੰ ਰਾਸਤੇ ਦੇ ਵਿੱਚ ਇੱਦਾਂ ਦੇ ਬਹੁਤ ਸਾਰੇ ਇੱਥੇ ਸਫਾਈ ਸੇਵਕ ਮਿਲਣਗੇ ਜਿਹੜੇ ਇੱਥੇ ਸਫਾਈ ਕਰਦੇ ਨੇਗੇ, ਨਾਲ ਤੋਂ ਪੰਜ ਪੰਜ ਦਸ ਦਸ ਰੁਪਏ ਮੰਗਦੇ ਰਹਿਣਗੇ। ਇਹ ਲੱਗਦਾ ਤੁਹਾਨੂੰ ਵਾਹਿਗੁਰੂ ਜੀ ਵਾਹਿਗੁਰੂ ਜੀ ਕਹਿ ਕਹਿ ਕੇ ਇੱਥੋਂ ਤੁਹਾਡੇ ਕੋਲੋਂ ਪੈਸੇ ਮੰਗਣਗੇ। ਇਹ ਤੁਹਾਡੀ ਸ਼ਰਤ ਆ ਕਿ ਵੀ ਤੁਸੀਂ ਉਹਨਾਂ ਨੂੰ ਦੇਣੇ ਨੇ ਜਾਂ ਨਹੀਂ ਦੇਣੇ ਨੇਗੇ। ਅਸੀਂ ਕਿਸੇ ਨੂੰ ਐਵੇਂ ਝੂਠ ਨਹੀਂ ਬੋਲਦੇ ਹੈਗੇ, ਅਸੀਂ ਕਿਸੇ ਨੂੰ ਨਹੀਂ ਦਿੱਤੇ ਹੈਗੇ ਇੱਥੇ। ਅਤੇ ਰਾਸਤੇ 'ਤੇ ਅਸੀਂ ਚੱਲਦੇ ਗਏ ਆਪਣੀ ਮੌਜ ਮਸਤੀ ਦੇ ਵਿੱਚ, ਅਤੇ ਸਾਡੇ ਨਾਲ ਸਾਡੇ ਦੋਸਤ ਮਿੱਤਰ ਸਤਿ ਸ਼੍ਰੀ ਅਕਾਲ ਕਰਦੇ ਕਰਦੇ ਚੜ੍ਹਾਈ ਚੜ੍ਹੀ ਜਾ ਰਹੇ ਹੈਗੇ। ਅਤੇ ਇੱਥੇ ਗਾਇਸ ਇੱਦਾਂ ਦੀਆਂ ਛੋਟੀ ਛੋਟੀਆਂ ਦੁਕਾਨਾਂ ਨੇ ਜਿਹੜੀਆਂ ਇਹ ਤੁਹਾਨੂੰ ਰਾਸਤੇ ਥੋੜ੍ਹੀ ਥੋੜ੍ਹੀ ਦੂਰ ਮਿਲਦੀਆਂ ਰਹਿਣਗੀਆਂ ਕਿਲੋ ਕਿਲੋਮੀਟਰ 'ਤੇ, ਕਿਉਂਕਿ ਇੱਥੇ ਕਿਲੋਮੀਟਰ ਵੀ ਬਹੁਤ ਲੰਮਾ ਲੱਗਣ ਲੱਗ ਜਾਂਦਾ ਹੁੰਦਾ। ਇਸ ਕਰਕੇ ਗਾਇਸ ਜਿੱਥੇ ਵੀ ਤੁਹਾਨੂੰ ਭੁੱਖ ਲੱਗੀ ਹੈਗੀ ਜਾਂ ਥੋੜ੍ਹਾ ਜਿਹਾ ਵੀ ਤੁਹਾਨੂੰ ਲੱਗਦਾ ਵੀ ਤੁਹਾਨੂੰ ਕਿਸੇ ਦੀ ਲੋੜ ਹੈ, ਤੁਸੀਂ ਖਾ ਪੀ ਲਓ। ਉੱਪਰ ਚੜ੍ਹਨ ਦੇ ਲਈ ਗਾਇਸ ਤੁਹਾਡੇ ਕੋਲ ਮੈਡੀਸਨ ਵਗੈਰਾ ਪ੍ਰੋਪਰ ਹੋਣੀ ਚਾਹੀਦੀ ਹੈਗੀ, ਅਤੇ ਬੈਗ ਸਾਡੇ ਕੋਲ ਸੀਗਾ ਜਿਹੜਾ, ਉਹਦੇ ਵਿੱਚ ਸਾਡੇ ਪੂਰੀ ਕਿੱਟ ਬਣੀ ਹੋਈ ਹੈਗੀ ਮੈਡੀਸਨ ਦੀ ਵੀ ਅਤੇ ਖਾਣ ਪੀਣ ਦੀ ਵੀ। ਅਤੇ ਬੈਗ ਦੀ ਜਿਹੜੀ ਸੇਵਾ ਲਾਈ ਹੋਈ ਹੈ ਸਾਡੀ ਮੁਕੇਸ਼ ਕੁਮਾਰ ਜੀ ਨੂੰ ਹੈਗੀ। ਮੁਕੇਸ਼ ਕੁਮਾਰ ਜੀ ਨੇ ਨਾਲ ਪਾਣੀ ਕੈਰੀ ਕੀਤਾ ਹੋਇਆ ਹੈਗਾ, ਸਮਾਨ ਬੈਗ ਦੇ ਵਿੱਚ, ਕੱਪੜੇ ਲੀੜੇ ਇਹਨਾਂ ਦੇ ਕੋਲ ਹੀ ਆ ਸਭ ਕੁਛ, ਅਤੇ ਇਹਨਾਂ 'ਤੇ ਡਿਪੈਂਡ ਹੈ ਕਿ ਹੁਣ ਅਸੀਂ ਅੱਗੇ ਦੀ ਚੜ੍ਹਾਈ ਹੈ ਜਿਹੜੀ ਚੜ੍ਹ ਰਹੇ ਹੈਗੇ ਬੜੇ ਆਰਾਮ ਦੇ ਨਾਲ, ਬਾਕੀਆਂ ਨੇ ਨਜ਼ਾਰਾ ਲੈਂਦੇ ਲੈਂਦੇ ਆਲੇ ਦੁਆਲੇ ਦਾ। ਅਤੇ ਖਾਸੀ ਚੜ੍ਹਾਈ ਚੜ੍ਹਨ ਤੋਂ ਬਾਅਦ ਗਾਇਸ ਅਸੀਂ ਥੱਕ ਗਏ ਸੀਗੇ, ਅਤੇ ਆਖਿਰਕਾਰ ਅਸੀਂ ਇੱਥੇ ਬੈਠ ਕੇ ਇਹਨਾਂ ਨਾਲ ਤਾਂ ਕੁਛ ਖਾਧਾ ਪੀਤਾ ਅਤੇ ਨਾਲ ਹੀ ਥੋੜ੍ਹਾ ਜਿਹਾ ਦਮ ਲਿਆ। ਅਤੇ ਦਮ ਲੈਣ ਤੋਂ ਬਾਅਦ ਚੱਲਦੇ ਫਿਰ ਅੱਗੇ। ਆ ਇੱਥੇ ਜੇ ਪਹੁੰਚ ਕੇ ਤੇ ਐਂ ਲੱਗਦਾ ਹੁੰਦਾ ਜਿਵੇਂ ਤੁਸੀਂ ਬਹੁਤ ਇੱਕ ਜੰਨਤ ਦੇ ਵਿੱਚ ਆ ਚੁੱਕੇ ਹੋਗੇ, ਹੈ ਨਾ। ਅਤੇ ਸਾਨੂੰ ਪਹਿਲੀ ਵਾਰ ਆ ਫੌਜੀ ਇੱਥੇ ਟੱਕਰੇ ਨੇਗੇ, ਨਹੀਂ ਪਿਛਲੇ ਪੂਰੇ ਰਸਤੇ ਸਾਨੂੰ ਕਿਤੇ ਫੌਜੀ ਨਹੀਂ ਟੱਕਰੇ ਸੀਗੇ। ਜਿਹੜੇ ਉੱਪਰੋਂ ਲੋਕ ਨੇਗੇ ਵਾਪਸ ਵੀ ਆ ਰਹੇ ਨੇ, ਤੁਸੀਂ ਦੇਖੋ ਖੱਚਰਾਂ 'ਤੇ ਜਿਹੜੇ ਬੈਠੇ ਆ ਰਹੇ ਨੇਗੇ, ਸ਼ਾਇਦ ਸਾਡੇ ਤੋਂ ਪਹਿਲਾਂ ਸੁਬਾਹ ਦੇ ਜਲਦੀ ਨਿਕਲੇ ਹੋਏ ਹੋਣਗੇ। ਮੈਂ ਸਾਡੇ ਕੈਮਰਾਮੈਨ ਮੁਕੇਸ਼ ਕੁਮਾਰ ਜੀ ਨੂੰ ਕਹੂੰਗਾ ਵੀ ਉੱਧਰ ਦਾ ਜਿਹੜਾ ਦ੍ਰਿਸ਼ ਹੈਗਾ ਉਹ ਦਿਖਾਉਣ, ਪਹਾੜਾਂ ਦਾ ਸੀਨ ਆ ਜਿਹੜਾ ਪਹਾੜਾਂ ਦਾ ਬੱਦਲਾਂ ਦੇ ਵਿੱਚ ਲੁਕਿਆ ਹੋਇਆ ਜਿਹੜਾ, ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹੈਗਾ। ਅਤੇ ਗਾਇਜ਼ ਇੱਥੋਂ ਹੁਣ ਚੱਲਦੇ ਹਾਂ ਅੱਗੇ, ਆਜੋ।
ਉਹ ਟੈਂਟ ਕਾਹਦੇ ਨੂੰ ਉਹ ਟੈਂਟ ਕਾਹਦੇ ਨੂੰ? ਓਕੇ, ਪਹਾੜ ਬੱਦਲਾਂ 'ਚ ਲੁਕੇ ਪਏ ਨੇ ਦੇਖ।
ਤੇ ਥੋੜ੍ਹੇ ਥੋੜ੍ਹੇ ਦੂਰ ਜਾ ਕੇ ਗਾਇਸ ਅਸੀਂ ਆਰਾਮ ਕਰਦੇ ਰਹਿੰਦੇ ਸੀਗੇ। ਇੱਦਾਂ ਦੇ ਟੇਬਲ ਜਿਹੜੇ ਨੇ ਇੱਥੇ ਲੱਗੇ ਹੋਏ ਨੇ ਪੂਰੇ ਰਸਤੇ, ਤੇ ਜਿੱਥੇ ਬੈਠ ਕੇ ਤੁਸੀਂ ਆਰਾਮ ਕਰ ਸਕਦੇ ਹੋਗੇ।
ਲਓ ਜੀ, ਆਖਰਕਾਰ ਪਹੁੰਚ ਹੀ ਗਏ ਆਂਗੇ ਉੱਪਰ ਗੋਬਿੰਦ ਧਾਮ। ਸੂਤ ਹੈ, ਇਹੀ ਹੈ ਗੁਰੂ ਘਰ। ਗੁਰੂ ਘਰ ਇੱਥੇ ਹੈ ਬਾਪੀ। ਘੋੜੇ ਹੀ ਘੋੜੇ ਤਬੇਲੇ 'ਚ ਦੇਖ। ਆਹ ਤਾਂ ਡਿਸਪੈਂਸਰੀ ਹੈਗੀ, ਜੇ ਕੋਈ ਬਿਮਾਰ ਵਗੈਰਾ ਹੋ ਜਾਵੇ। ਆਹ ਪਏ ਸਾਡੇ ਬੈਗ। ਮਸ਼ੀਨਾਂ ਰੱਖੀਆਂ ਨੇ ਮਸਾਜ ਕਰਨ ਵਾਸਤੇ।
ਤੇ ਆਹ ਅਸੀਂ ਪਹੁੰਚ ਗਏ ਹੈਗੇ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਗੋਬਿੰਦ ਧਾਮ, ਤੇ ਅੰਦਰ ਚੱਲਦੇ ਆਂਗੇ। ਅੰਦਰ ਚੱਲ ਕੇ ਪਹਿਲਾਂ ਤਾਂ ਕਮਰੇ ਦਾ ਇੰਤਜ਼ਾਮ ਕਰਨਾ ਗਾਇਸ, ਉਹ ਦੇਖਦੇ ਆਂ ਵੀ ਕਿੱਥੇ ਬਣਦਾ ਗਾ। ਤੇ ਇਹ ਉਹ ਵਾਲਾ ਦਰਖਤ ਹੈਗਾ ਇਸ ਜਿੱਥੇ ਬਾਬਾ ਮੋਦਨ ਸਿੰਘ ਜੀ, ਜਿਨ੍ਹਾਂ ਨੇ ਸ਼੍ਰੀ ਹੇਮਕੁੰਟ ਸਾਹਿਬ ਦੀ ਖੋਜ ਕੀਤੀ ਸੀਗੀ, ਇੱਥੇ ਹੀ ਰਹਿੰਦੇ ਹੁੰਦੇ ਸੀਗੇ। ਬਾਕੀ ਜਿਹੜਾ ਇਤਿਹਾਸ ਹੈਗਾ ਤੁਸੀਂ ਅੱਗੇ ਮੈਂ ਤੁਹਾਨੂੰ ਦਿਖਾ ਦਿੰਦਾ ਵੀਡੀਓ ਵਿੱਚ, ਉਹਨੂੰ ਪੌਜ਼ ਕਰਕੇ ਤੁਸੀਂ ਪੜ੍ਹ ਲਿਓ।
The next day.
ਤੇ ਗਾਇਸ ਸਾਡਾ ਤੀਸਰਾ ਦਿਨ ਹੈਗਾ ਅੱਜ ਸ਼੍ਰੀ ਹੇਮਕੁੰਟ ਸਾਹਿਬ ਦੇ ਵਿੱਚ, ਤੇ ਸੁਬਾਹ ਦੇ ਵੱਜੇ ਨੇਗੇ ਪੰਜ, ਤੇ ਪੰਜ ਵਜੇ ਅਸੀਂ ਨਿਕਲ ਚੁੱਕੇ ਆਂਗੇ ਉੱਪਰ ਸ਼੍ਰੀ ਹੇਮਕੁੰਟ ਸਾਹਿਬ ਜਾਣ ਦੇ ਲਈ। ਔਰ ਗਾਇਸ ਸਵੇਰੇ ਸਵੇਰੇ ਤੁਸੀਂ ਦੇਖ ਸਕਦੇ ਹੋ ਵੀ ਚੰਨ ਤਾਂ ਹੈ ਨਹੀਂਗਾ, ਹਨੇਰੇ ਦੇ ਵਿੱਚ ਹੀ ਤੁਹਾਨੂੰ ਜਿੰਨਾ ਕੁ ਦਿਖਾਵਾਂਗੇ। ਤੇ ਬਰਫ਼ ਦੇਖੋ ਗਾਇਸ ਕਿੰਨੀ ਜੰਮੀ ਪਈ ਹੈਗੀ, ਤੇ ਝਰਨਾ ਵਹਿ ਰਿਹਾ ਹੈਗਾ, ਬਹੁਤ ਸੋਹਣਾ ਦ੍ਰਿਸ਼ ਆ। ਥੋੜ੍ਹਾ ਜਿਹਾ ਜਿਹੜਾ ਦਿਨ ਹੈਗਾ ਚੜ੍ਹਿਆ ਹੈਗਾ ਹੁਣ ਇਸ ਟਾਈਮ ਥੋੜ੍ਹਾ ਜਿਹਾ ਚਾਨਣ ਹੋਇਆ ਹੈਗਾ।
ਕਿੰਨੀ ਚੜਾਈ ਚੜ੍ਹ ਕੇ ਆਏ ਆਪਾਂ? ਚੜਾਈ ਕਿੰਨੀ ਚੜ੍ਹੀ ਪਹਿਲਾਂ ਇਹ ਦੱਸ। ਦੋ ਕਿਲੋਮੀਟਰ ਹਜੇ, ਹਜੇ ਦੋ ਕਿਲੋਮੀਟਰ ਚੜ੍ਹਿਆ, ਚਾਰ ਕਿਲੋਮੀਟਰ ਹੋਰ ਆ ਹਲੇ। ਪਤਾ ਲੱਗੂ, ਲੱਗ ਪਤਾ ਜਾਊ ਅੱਜ ਕਿੰਨਾ ਕੁ ਤੁਹਾਡੇ ਚ ਸਟੈਮਿਨਾ ਗਾ।
ਇਹ ਤਾਂ ਮੈਂ ਗੱਲ ਕਰਾਂ, ਇਹ ਸੋਟੀ ਲਾ ਕੇ ਮੇਰੇ ਕੋਲ ਮੇਰੇ- ਮੇਰੀ ਬੰਦੂਕ ਹੁੰਦੀ ਨਾ ਤੇ ਮੇਰੇ ਕੋਲ ਮੇਰੀ ਕਾਰਬਨ ਸਾਲਟ ਹੁੰਦੀ ਜਾਂ ਮੇਰਾ ਬੰਦੂਕ ਦਾ ਬੱਚਾ ਹੋਰ ਰਿਵਾਲਵਰ ਹੁੰਦਾ,
ਚੜਿਆ ਖੜਾ ਸੀ ਫਿਰ ਤਾਂ, ਜੇ ਬੰਦੂਕ ਹੁੰਦੀ ਫਿਰ ਤਾਂ ਚੜਿਆ ਖੜਾ ਸੀ।
ਬੰਦੂਕ ਨੇ ਕੀ ਕਰਨਾ ਸੀ?
ਫੇਰ ਤਾਂ ਮੈਂ ਤੇਜ਼ ਜਾਂਦਾ।
ਉੱਪਰ ਵਾਲੇ ਪਹਾੜ ਦੇਖੋ ਭਾਈ, ਸਾਹਮਣੇ ਵਾਲੇ ਪਹਾੜ।
ਮੈਂ ਫੋਟੋ ਫੜ ਕੇ ਉਰੀ।
ਫੋਟੋ ਫੋਟੋ ਦਾ ਕੀ ਕਰਨਾ, ਵੀਡੀਓ ਬਣਾਵਾ ਤੂੰ।
ਉੱਪਰ ਪਹੁੰਚ ਕੇ ਤਾਂ ਜਿਹੜਾ ਹੇਠੋਂ ਦਾ ਨਜ਼ਾਰਾ ਉਹਦੇ ਨਾਲੋਂ ਵੀ ਜ਼ਿਆਦਾ ਵਧੀਆ ਨਜ਼ਾਰਾ। ਦੇਖੋ, ਬੱਦਲ ਜਿਹੜੇ ਨੇ ਹੇਠਾਂ ਰਹਿ ਗਏ ਨੇ, ਅਸੀਂ ਉੱਪਰ ਆ ਗਏ ਹਾਂ।
ਉਹ ਤਾਂ ਨਹੀਂ ਸਮਝ ਆ ਰਹੀ ਪਹਾੜ ਕਿੱਥੇ ਨੇ, ਬੱਦਲ ਕਿੱਥੇ ਨੇ।
ਚੱਲ ਅੱਗੇ।
चलते हैं भाई, रुको जरा, सब्र करो। ਇੱਥੋਂ ਇੱਕ ਕਿਲੋਮੀਟਰ ਅੱਗੇ ਰਹਿ ਗਿਆ ਹੇਮਕੁੰਟ ਸਾਹਿਬ ਤੇ ਚੜ੍ਹੀ ਹਾਂਜੀ ਹਾਂ, ਆ ਗਏ ਆ ਸੰਗਤ ਸਾਡੀ। ਓਕੇ ਜੀ, ਸਹੀ ਹੈ ਜੀ ਟਾਈਮ ਇਹ। ਲਓ ਬਈ, ਵੀਡੀਓ ਬਣਦੀ ਆ।
ਅੱਛਾ, ਓ ਹੈਲੋ।
ਯੈਸ, ਦੱਸੋ ਐਕਸਪੀਰੀਅੰਸ ਕਿੱਦਾਂ ਦਾ ਕਿੱਦਾਂ ਦਾ ਲੱਗਿਆ ਐਕਸਪੀਰੀਅੰਸ?
ਐਕਸਪੀਰੀਅੰਸ ਇਹ ਹੈ ਜੀ, ਬਹੁਤ ਹੀ ਆਸਾਨ ਤੇ ਸੌਖਾ ਜੀ ਉੱਤੇ ਚੜ੍ਹਨਾ, ਕੋਈ ਜ਼ਿਆਦਾ ਔਖਾ ਨਹੀਂ, ਡਰਾਉਣਾ।
ਪਹਿਲੀ ਟਾਈਮ ਆਇਆ ਤੂੰ ਜ਼ਿਆਦਾ। ਹਾਂ,
ਸਾਰੇ ਆਓ, ਆਪਦੀ ਲਾਈਫ ਦਾ ਤੇ ਗੁਰੂ ਘਰ ਜਾਣ ਦਾ ਇੰਜੋਏ, ਆਨੰਦ ਮਾਣੋ, ਡਰਨਾ ਨਹੀਂ।
ਐਕਸਪੀਰੀਅੰਸ ਲੈਣਾ ਚਾਹੀਦਾ ਇਹ ਤਾਂ ਜੀ। ਹੂੰ ਕਿੰਨਾ ਕੁ YouTube ਦੇਖਿਆ ਸੀ ਤਾਂ ਇਸ ਤੋਂ ਪਹਿਲਾਂ? ਇਸ ਤੋਂ ਪਹਿਲਾਂ ਕਹਿੰਦਾ YouTube ਦੇਖਿਆ ਸੀ ਮੈਂ, YouTube ਦੇ ਉੱਤੇ।
ਇਸ ਤੋਂ ਪਹਿਲਾਂ ਮੈਂ YouTube ਦੇਖਿਆ ਸੀਗਾ, ਲੋਕ ਡਰਾਉਂਦੇ ਨੇ, ਬਹੁਤ ਔਖਾ, ਆਕਸੀਜਨ ਘਟਦੀ ਹੈ, ਇੱਦਾਂ ਹੁੰਦਾ, ਉੱਦਾਂ ਹੁੰਦਾ, ਕੁਝ ਨਹੀਂ ਹੈਗਾ।
ਹੂੰ
ਵਾਹਿਗੁਰੂ ਵਾਹਿਗੁਰੂ ਨਾਮ ਜਪੋ।
ਤੈਨੂੰ ਪ੍ਰੋਬਲਮ ਵੀ ਹੈਗੀ ਹੈਗੀ ਲੰਗਸ ਦੀ ਥੋੜੀ ਜੀ?
ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਮੈਂ ਬਿਲਕੁਲ ਓਕੇ ਆ, ਫਿੱਟ ਆ।
ਹੁਣ ਨਹੀਂ, ਮੈਂ ਸੱਚ ਮੈਂ ਸੱਚੀ ਗੱਲ ਦੱਸਦਾ ਗਾ, ਥੋੜੀ ਜਿਹੀ ਹੈਗੀ ਇਹਨੂੰ ਪ੍ਰੋਬਲਮ, ਉਹਦੇ ਬਾਵਜੂਦ ਵੀ ਦੇਖੋ ਇਹਦੀ ਸਿਹਤ ਦੇਖੋ। ਮਤਲਬ ਜਿਹੜਾ ਹੈਲਥੀ ਬੰਦਾ ਉਹਨੇ ਤਾਂ ਆਉਣੀ ਆਉਣਾ ਗਾ ਹਨਾ ਆਰਾਮ ਨਾਲ।
ਹਾਂ,
ਤੇ ਇਹ ਵੀ ਆ ਰਿਹਾ ਹੈਗਾ, ਇੱਥੋਂ ਡਿਸਾਈਡ ਕਰ ਸਕਦੇ ਹੈਗੇ ਆਪਾਂ ਵੀ।
ਕੋਈ ਐਡਾ ਔਖਾ ਨਹੀਂ ਹੈਗਾ। ਜੇ ਰੱਬ ਦਾ ਨਾਂ ਲੈ ਕੇ ਆਪਾਂ ਚੜੀ ਤਾਂ ਪਤਾ ਨਹੀਂ ਕਿੱਥੇ ਦੇ ਕਿੱਥੇ ਪਹੁੰਚਣਾ ਬੰਦਾ।
ਹੂੰ ਬਿਲਕੁਲ, ਰੱਬ ਦੇ ਆਸਰੇ ਆ ਰਿਹਾ।
ਵਾਹਿਗੁਰੂ ਦੀ ਮਦਦ ਨਾਲ ਹੋਵੇ ਤਾਂ। ਅਸੀਂ ਬੱਦਲਾਂ 'ਚ ਆ, ਰੱਬ ਰੁੱਬ ਸਭ ਨੀਚੇ ਰਹਿ ਗਏ, ਬੱਦਲ ਆਸਮਾਨ ਵੀ ਨੀਚੇ ਰਹਿ ਗਿਆ, ਬਰਫ਼ ਬੁਰਫ ਵੀ ਸਾਰੀ ਨੀਚੇ ਰਹਿ ਗਈ, ਅਸੀਂ ਸਭ ਤੋਂ ਉੱਪਰ ਆ ਗਏ।
ਬੱਦਲਾਂ ਦੇ ਵਿੱਚ, ਬੱਦਲਾਂ ਦੇ ਵਿੱਚ ਡੇਰੇ ਨੇ। ਹੂੰ ਸਭ ਕੁਝ ਥੱਲੇ ਹੁਣ। ਇਸ ਤੋਂ ਉੱਪਰ ਕੀ ਹੈਗਾ?
ਇਸ ਤੋਂ ਉੱਪਰ ਤਾਂ ਬਾਬਾ ਜੀ ਦਾ ਦਰਬਾਰ ਨਾ, ਇਸ ਤੋਂ ਉੱਪਰ ਤਾਂ ਬਾਬਾ ਜੀ ਦਾ ਦਰਬਾਰ ਹੈ, ਉੱਥੇ ਚੱਲੇ ਆਪਾਂ।
ਇਸ ਤੋਂ ਉੱਪਰ ਤਾਂ ਰੱਬ ਆ, ਦਰਬਾਰ। ਉਹ ਪਹੁੰਚ ਗਿਆ ਜੀ ਉੱਪਰ।
ਬੈਗ ਵੀ ਫੜਾਉਣਾ ਹੈ, ਪਾਸਾ ਗਿਆ ਹੈ।
ਤੇ ਫਾਈਨਲੀ ਗਾਇਸ ਅਸੀਂ ਪਹੁੰਚ ਗਏ ਸ਼੍ਰੀ ਹੇਮਕੁੰਟ ਸਾਹਿਬ। ਤੁਸੀਂ ਦਰਸ਼ਨ ਕਰ ਸਕਦੇ ਹੋ, ਤੁਸੀਂ ਵੀ ਦੇਖੋ ਸਾਹਮਣੇ। ਤੇ ਲੋਕ ਬਹੁਤ ਜ਼ਿਆਦਾ ਇਸ ਟਾਈਮ ਇੱਥੇ ਪਹੁੰਚ ਚੁੱਕੇ ਨੇਗੇ, ਕਿਉਂਕਿ ਦਿਨ ਦੇ ਕਰੀਬ ਕਰੀਬ ਬਾਰਾਂ ਵੱਜ ਚੁੱਕੇ ਨੇਗੇ। ਬਾਰਾਂ ਵਜੇ ਵਾਲੀ ਜਿਹੜੀ ਅਰਦਾਸ ਆ ਗਈ, ਉਹਦੇ ਵਿੱਚ ਅਸੀਂ ਸ਼ਾਮਲ ਹੋਵਾਂਗੇ ਇੱਥੇ। ਇੱਕ ਤਾਂ ਸਵੇਰੇ ਨੌ ਵਜੇ ਅਰਦਾਸ ਹੁੰਦੀ ਆ, ਇੱਕ ਬਾਰਾਂ ਸਾਢੇ ਬਾਰਾਂ ਵਜੇ ਅਰਦਾਸ ਹੁੰਦੀ ਹੈਗੀ। ਉਸ ਤੋਂ ਬਾਅਦ ਦੇ ਵਿੱਚੋਂ ਇੱਥੋਂ ਜਿਹੜੇ ਲੋਕਾਂ ਲੋਕ ਆਏ ਹੁੰਦੇ ਨੇਗੇ, ਉਹਨਾਂ ਨੂੰ ਵਾਪਸ ਭੇਜਣਾ ਸ਼ੁਰੂ ਕਰ ਦਿੰਦੇ ਹੁੰਦੇ ਨੇਗੇ। ਤੇ ਤੁਹਾਨੂੰ ਦਰਬਾਰ ਸਾਹਿਬ ਦੇ ਸਿੱਧੇ ਸਿੱਧੇ ਹੁਣ ਦਰਸ਼ਨ ਕਰਾ ਰਹੇ ਹੈਗੇ। ਪਹਿਲਾਂ ਤਾਂ ਤੁਸੀਂ ਜੀ ਦਰਸ਼ਨ ਕਰੋ, ਅਸੀਂ ਇਸ ਤੋਂ ਬਾਅਦ ਦੇ ਵਿੱਚ ਇਸ਼ਨਾਨ ਕਰਨ ਜਾਵਾਂਗੇ। ਤੇ ਆਜੋ ਗਾਇਸ, ਹੁਣ ਤੁਹਾਨੂੰ ਸ਼੍ਰੀ ਹੇਮਕੁੰਟ ਸਾਹਿਬ ਦਾ ਜਿਹੜਾ ਕੁੰਡ ਹੈਗਾ ਉਹਦੇ ਦਰਸ਼ਨ ਕਰਾਉਣੇ ਅਸੀਂ। ਇਹ ਤਾਂ ਦਰਬਾਰ ਸਾਹਿਬ ਹੈਗਾ ਇੱਥੇ, ਤੇ ਅੱਗੇ ਚੱਲਦੇ ਹਾਂ ਤੁਹਾਨੂੰ ਅਸੀਂ ਹੇਮਕੁੰਟ ਸਾਹਿਬ ਦੇ ਕੁੰਡ 'ਚ।
ਇਹ ਗਾਇਸ
ਆਹ ਤੁਸੀਂ ਦੇਖ ਸਕਦੇ ਹੋ ਜਿੱਥੇ ਇਸ਼ਨਾਨ ਕਰਨ ਦੇ ਲਈ ਲੋਕ ਦੂਰੋਂ ਦੂਰੋਂ ਚੱਲ ਕੇ ਆਉਂਦੇ ਨੇਗੇ, ਤੇ ਬਹੁਤ ਸਾਰੀ ਸੰਗਤ ਇੱਥੇ ਪਹੁੰਚੀ ਹੋਈ ਹੈਗੀ ਹੁਣ ਇਸ ਟਾਈਮ ਵੀ। ਔਰ ਬਹੁਤ ਠੰਡ ਦੇ ਵਿੱਚ ਇੱਥੇ ਮਾਈਨਸ ਡਿਗਰੀ ਟੈਂਪਰੇਚਰ ਹੁੰਦਾ ਹੈਗਾ ਇੱਥੇ ਕਈ ਵਾਰ, ਤੇ ਉਦੋਂ ਇੱਥੇ ਇਸ਼ਨਾਨ ਕਰਦੇ ਨੇਗੇ।
ਖਾਲਸੇ ਕੀ ਹੂੰ ਸਦ ਸਦ ਸੰਗਾ। ਰਹਿਮ ਤੇਰੀ ਸੁਖ ਪਾਇਆ, ਸੁਖ ਪਾਇਆ, ਸੁਖ ਪਾਇਆ।
ਰਹਿਮ ਤੇਰੀ ਸੁਖ ਪਾਇਆ। ਕੇ ਰਾਜਾ, ਸਭ ਰਾਜਨ ਕੇ ਰਾਜਾ, ਰਾਜਨ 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 ਤੂੰ, ਸਭ ਰਾਜਨ ਕੇ ਰਾਜਾ, ਸਭ ਰਾਜਨ ਕੇ ਰਾਜਾ।
ਇਹਨਾਂ ਸੱਠ ਹਜ਼ਾਰ ਦੀ ਬੇਇੱਜ਼ਤੀ ਨਾ ਕਰ ਬਾਬਾ, ਤੂੰ ਵਾਲਾ ਖਿੱਚ ਲਾ ਬਲਾ ਵੀਡੀਓ ਬਣਾ ਲਾ।
ਤੇ ਫਾਈਨਲੀ ਗਾਇਸ, ਮੱਥਾ ਟੇਕਣ ਤੋਂ ਬਾਅਦ ਦੇ ਵਿੱਚ, ਦਰਸ਼ਨ ਕਰਨ ਤੋਂ ਬਾਅਦ, ਇਸ਼ਨਾਨ ਕਰਨ ਤੋਂ ਬਾਅਦ ਦੇ ਵਿੱਚ ਅਸੀਂ ਇੱਥੋਂ ਵਾਪਸ ਚੱਲਾਂਗੇ ਹੁਣ ਇਸ ਟਾਈਮ।
ਲਓ ਜੀ, ਵਾਪਸੀ ਨੂੰ ਚਾਲੇ ਪਾਤੇ ਨੇ, ਦਰਸ਼ਨ ਹੋ ਗਏ ਨੇ ਬਹੁਤ ਵਧੀਆ। ਲਓ ਜੀ, ਦਰਸ਼ਨ ਕਰੇ ਆਏਂਗੇ ਤੇ ਗੁਰਦੁਆਰਾ ਸਾਹਿਬ ਦੇ ਸਾਰਿਆਂ ਦੇ ਬਹੁਤ ਸੋਹਣੇ ਦਰਸ਼ਨ ਹੋਏ ਨੇ।
ਚਲ ਭਾਈ, ਬਹੁਤ ਵਧੀਆ ਆਨੰਦ ਆਨੰਦ ਆਨੰਦਮਈ ਦਰਸ਼ਨ ਹੋਏ, ਆਨੰਦਮਈ ਦਰਸ਼ਨ ਹੋਏ। ਚਲੋ ਜੀ,
ਤੇ ਦੱਸੋ ਜੀ ਤੁਸੀਂ।
ਬਾਬਾ ਜੀ ਦੇ ਦਰਸ਼ਨ ਕਰਦੇ ਕਰਦੇ ਬਹੁਤ ਇੰਜੋਏ ਵੀ ਕੀਤਾ ਸੀ ਤੇ ਬਹੁਤ ਵਧੀਆ ਦਰਸ਼ਨ ਹੋਏ।
ਹਾਂਜੀ, ਤੇ ਰਮਨ ਵੀਰ ਜੀ, ਤੁਹਾਡੇ ਐਕਸਪੀਰੀਅੰਸ?
ਭੀੜ ਭੂੜ ਕੁਛ ਹੈ ਨਹੀਂ ਇੰਨੀ, ਠੀਕ ਹੈ।
ਬਹੁਤ ਕਿਰਪਾ ਰਹੀ ਬਾਬੇ ਦੀ, ਬਹੁਤ ਵਧੀਆ ਦਰਸ਼ਨ ਹੋਏ।
ਬਾਬਾ ਜੀ ਦੀ ਕਿਰਪਾ ਨਾਲ ਅਸੀਂ ਇੱਥੇ ਆਏ ਹਾਂ ਜੀ। ਹੁਣ ਬਾਬਾ ਜੀ ਦੀ ਕਿਰਪਾ ਨਾਲ ਅਸੀਂ ਨੀਚੇ ਜਾਵਾਂਗੇ।
ਚਲੋ ਤੁਸੀਂ ਤਾਂ ਨਿਕਲੋ ਜੀ, ਆਪਣੇ ਦੱਸੋ ਜੀ।
ਬਸ ਮੇਰਾ ਇਹ ਚੌਥਾ ਟੂਰ ਸੀ, ਬਹੁਤ ਵਧੀਆ ਤੇ ਏ ਵਨ ਟੂਰ ਰਿਹਾ, ਬਹੁਤ ਵਧੀਆ ਦਰਸ਼ਨ ਹੋਏ ਬਾਬਾ ਜੀ ਦੇ।
ਸਭ ਤੋਂ ਜ਼ਿਆਦਾ ਇੰਜੋਏ ਸਾਡੇ ਆਹ ਵੱਡੇ ਵੀਰ ਨੇ ਕੀਤਾ।
ਇਹਨਾਂ ਦਾ ਕੀਤਾ। ਬਾਕੀ ਮੌਸਮ ਜਦੋਂ ਆਉਂਦੇ ਹੋਏ ਮੌਸਮ ਸੀਗਾ ਪੂਰੀ
ਮੌਸਮ ਦੇਖੋ, ਮੌਸਮ ਬੜਾ ਜ਼ਬਰਦਸਤ ਹੈ।
ਆਂਦੇ ਹੋਏ
ਕਲੈਰਿਟੀ ਸੀਗੀ ਤੇ ਧੁੱਪ ਸੀਗੀ। ਹੁਣ ਦੇਖੋ ਤੁਸੀਂ ਬਰਫ਼ਬਾਰੀ ਵਾਂਗੂ ਮੌਸਮ ਹੋਇਆ ਪਿਆਗਾ ਤੇ ਔਸ ਪੈ ਰਹੀ ਹੈਗੀ ਸਾਰੇ ਆਲੇ ਦੁਆਲੇ, ਕੁਝ ਵੀ ਵਿਜ਼ੀਬਿਲਟੀ ਨਹੀਂ ਹੈਗੀ।
ਬੱਦਲ ਨੀਚੇ ਆਏ ਹੋਏ ਨੇ।
ਅੱਗੇ ਰਾਸਤੇ ਦੀ ਵੀ ਮਸਾਂ ਹੀ ਦਸ ਵੀਹ ਕੁ ਮੀਟਰ ਤੱਕ ਦੀ ਵਿਜ਼ੀਬਿਲਟੀ ਹੈਗੀ। ਤੇ ਅੰਦਰ ਮੈਂ ਤੁਹਾਨੂੰ ਦਿਖਾ ਵੀ ਦੇ ਨਾਲ ਦੁਆਲਾ ਕੁਝ ਵੀ ਨਹੀਂ ਦਿਖ ਰਿਹਾ।
ਹਾਂਜੀ,
ਦੇਖੋ ਇਹ ਆ, ਬਸ ਹੁਣ ਜਾ ਰਹੇ ਆ ਵਾਪਸ ਤੇ ਰਾਸਤਾ ਕਰ ਦਿਆਂਗੇ ਤੈਅ ਜਿਹੜਾ ਰਹਿ ਗਿਆ।
ਵਲੌਗ ਬਣਾ
ਲਓ ਜੀ, ਮੀਂਹ ਬਾਰਿਸ਼ ਸ਼ੁਰੂ ਹੋ ਗਈ ਹਲਕੀ ਹਲਕੀ ਤੇ ਸਾਰੇ ਜਣੇ ਬਣ ਗਏ ਨੇ ਜਾਦੂ, ਜਾਦੂ ਬਣ ਚੁੱਕੇ ਨੇ।
ਸਾਰੇ ਜਾਦੂ ਸਾਰੇ ਜਾਦੂ ਬਣ ਗਏ ਆ
ਤੇ ਅੱਗੇ ਵੀ ਸਾਡੇ ਵਾਲੇ ਬੌਸ ਤਾਂ ਅੱਗੇ ਨਿਕਲ ਗਏ।
ਜੱਜ ਸਾਹਿਬ ਤੋਂ।
ਉਸ ਸਾਨੂੰ ਬਾਜਾਂ ਮਾਰਦੇ ਜਾ ਰਹੇ ਨੇ, ਪਰ ਪਰ ਬਾਰਿਸ਼ ਹੋਣ ਕਰਕੇ ਅਸੀਂ ਭਿੱਜਣ ਤੋਂ ਡਰਦੇ ਹਾਂ।
ਦਸ ਦਸ ਮਿੰਟ ਬਾਅਦ ਮੌਸਮ ਚੇਂਜ ਹੁੰਦਾ ਇੱਥੇ।
ਡਰਨ ਕਰਕੇ ਅਸੀਂ ਹੌਲੀ ਹੌਲੀ ਜਾਦੂ ਬਣ ਕੇ ਜਾ ਰਹੇ ਹਾਂ। ਸਾਡਾ ਆਈਲੈਂਡ ਉਹ ਬਹੁਤ ਦੂਰ ਹੈ, ਅਸੀਂ ਜਾ ਕੇ ਉਹ 'ਚ ਬੈਠਣਾ।
ਨਹੀਂ, ਤੂੰ ਐਂ ਕਾਹਤੋਂ ਬੋਲਦਾ ਜਿਵੇਂ ਉਹ ਨਹੀਂ ਬੋਲਦਾ ਹੁੰਦਾ? ਇਹ ਮੇਜਰ ਫਾਇਰ ਆ, ਜਿਹਨੂੰ ਮੇਜਰ ਫਾਇਰ ਕਾਲ ਕਹਿੰਦੇ ਨੇ।
ਹਾਂ ਯਾਰ, ਹੁਣ ਨਾ ਇੰਨੀ ਜਿੰਨੀ ਸਪੀਡ ਤੇ ਆਪਾਂ ਹੈ ਨਾ, ਇੰਨੀ ਸਪੀਡ ਰੱਖੋ ਯਾਰ ਮਾੜੀ ਜੀ।
ਹਾਂਜੀ ਹਾਂ, ਚਲੋ ਠੀਕ ਹੈ ਜੀ, ਹੁਣ ਨੀਚੇ ਪਹੁੰਚਦੇ ਆਂਗੇ ਛੇਤੀ ਛੇਤੀ, ਇਹ ਤੋਂ ਪਹਿਲਾਂ ਕਿ ਹੋਰ ਮੀਂਹ ਤੇਜ਼ ਹੋ ਜਾਵੇ।
ਨੀਚੇ ਪਹੁੰਚ ਕੇ ਜਦੋਂ ਮੀਂਹ ਬੰਦ ਹੋ ਗਿਆ, ਕਮਰੇ ਵਿੱਚ ਪੈ ਕੇ ਸੌਣ ਤੋਂ ਬਾਅਦ ਕੋਲ ਗਾ ਤੁਹਾਨੂੰ ਲਾਈਵ ਹੁੰਦੇ ਅਸੀਂ ਤੁਹਾਡੇ ਲਈ।
ਠੀਕ ਹੈ, ਓਕੇ ਜੀ, ਬਾਏ ਬਾਏ, ਟਾਟਾ।
ਆਪਣਾ ਤਾਂ ਫਿਰ ਗਾਲਾਂ ਕੱਢੇਗਾ ਕਿਆ
ਵੀਡੀਓ ਬਣਾ ਰਿਹਾ ਮੈਂ ਤਾਂ ਫੁੱਲੋਂ ਵਾਲੀ ਸਾਡੀ
ਹੈ ਕੀ ਹੈ, ਦੇਖੀਏ ਕਿੰਨੀ ਕੁ ਦੂਰ ਆ, ਕਿੰਨੀ ਸਿਸਟਮ ਆ।
ਆਹ ਦੇਖ ਇੱਧਰ ਪਹਿਲਾਂ।
ਤਿੰਨ ਕਿਲੋਮੀਟਰ ਲਵੀ ਹੈ।
ਲਓ ਜੀ, ਕਰਦੇ ਕਰਾਉਂਦੇ ਉੱਤਰ ਹੀ ਆਏਗੇ ਆਖਿਰਕਾਰ ਛੇ ਕਿਲੋਮੀਟਰ ਤੇ ਪਹੁੰਚ ਗਏ ਨੀਚੇ, ਹਨਾ? ਕਿਹੜਾ ਘਾਟ?
ਗੋਬਿੰਦ ਘਾਟ।
ਗੋਬਿੰਦ ਧਾਮ।
ਗੋਬਿੰਦ ਧਾਮ। ਗੋਬਿੰਦ ਧਾਮ ਤੇ ਛੇ ਕਿਲੋਮੀਟਰ ਕੱਢ ਕੇ ਆਏਗੇ ਤਿੰਨ ਘੰਟਿਆਂ ਦੇ ਵਿੱਚ।
ਹਾਂ, ਗੋਬਿੰਦ ਧਾਮ।
ਜਾਂਦੇ ਹੋਏ ਲੱਗੇ ਸਾਨੂੰ ਛੇ ਘੰਟੇ, ਹਨਾ ਜੀ?
ਛੇ ਘੰਟੇ। ਹਾਂ, ਛੇ ਘੰਟੇ।
ਛੇ ਘੰਟੇ ਪਹੁੰਚੇ ਸੀ, ਤਿੰਨ ਘੰਟੇ ਚ ਵਾਪਸ ਆ ਗਏ।
ਜਾਂਦੇ ਹੋਏ ਛੇ ਘੰਟੇ ਸੀਗੇ, ਵਾਪਸ ਤਿੰਨ ਘੰਟੇ ਚ, ਹਾਫ ਵੇ।
ਵਾਪਸ ਅਸੀਂ ਬਹੁਤ ਜਲਦੀ ਆ ਜਾਣਾ ਸੀ, ਵਿੱਚ ਥੋੜੀ ਬਰਸਾਤ ਕਰਕੇ ਚਿੱਕੜ ਹੋ ਗਿਆ, ਉਹਦੇ ਕਰਕੇ ਥੋੜੇ ਪੈਰ ਪੈਰ ਸਲਿੱਪ ਪੈਰ ਸਲਿੱਪ ਕਰਦੇ ਸੀ, ਉਸ ਕਰਕੇ ਅਸੀਂ ਲੇਟ ਹੋ ਗਏ।
ਅੱਛਾ, ਚੀਕੜ ਹੋ ਗਿਆ, ਬਰਸਾਤ ਕੇ ਕਾਰਨ ਚੀਕੜ ਹੋ ਗਿਆ ਥਾ। ਹੂੰ
ਨਹੀਂ ਤਾਂ ਅਸੀਂ ਚਾਲੀ ਦੀ ਸਪੀਡ ਤੇ ਆਉਣਾ ਸੀਗਾ, ਹੁਣ ਅਸੀਂ ਉੱਨੀ ਦੀ ਸਪੀਡ ਤੇ ਆਏ ਆ।
ਉਹ ਉਹ ਦੇਖੋ ਉਧਰ ਕਿੱਥੇ ਖੜ ਖੜ ਕੇ ਫੋਟੋ ਖਿਚਾਉਂਦੇ ਨੇਗੇ, ਰਿਕਸ ਲੈ ਲੈ ਕੇ।
ਇਹੋ ਜਿਹਾ ਕੰਮ ਆਪਾਂ ਕਦੇ ਨਹੀਂ ਕਰਨਾ ਰਿਸਕ ਵਾਲਾ।
ਹੂੰ ਮੈਂ ਵੀ ਪਹਿਲੀ ਵਾਰ ਆਇਆਗਾ ਟੂਰ, ਇਹ ਵੀ ਪਹਿਲੀ ਵਾਰ ਆਇਆ ਟੂਰ।
ਜਿਹੜਾ ਰਸਤਾ ਜਿੱਦਾਂ ਆਇਆ,
ਉਹ ਬਾਈ ਹੋਰੀ ਦੋ ਦੋ ਤਿੰਨ ਤਿੰਨ ਵਾਰੀ ਆ ਚੁੱਕੇ ਨੇਗੇ।
ਪ੍ਰੋਪਰ ਰਸਤੇ ਤੋਂ ਜਾਣਾ, ਪ੍ਰੋਪਰ ਰਸਤੇ ਤੋਂ ਆਉਣਾ, ਕੋਈ ਸ਼ਰਾਰਤ ਨਹੀਂ, ਕੋਈ ਸ਼ਾਰਟਕਟ ਨਹੀਂ ਲੈਣਾ ਚਾਹੀਦਾ।
ਅਸੀਂ ਜਿੰਨੀ ਕੁ ਆਰਾਮ ਨਾਲ ਆਏ, ਜਿੰਨੀ ਕੁ ਹਲੀਮੀ ਨਾਲ,
ਜ਼ਹਿਰੀਲੀਆਂ ਬੂਟੀਆਂ ਨੇ ਉਰੇ, ਕੋਈ ਹੱਥ ਪੈ 'ਚ ਕੋਈ ਬੂਟੀ ਲੱਗ ਜੇ, ਬੰਦਾ ਚੜਨ ਤੋਂ ਵੀ ਖੜ ਜਾਂਦਾ, ਇੱਕ ਜਗ੍ਹਾ ਬੈਠ ਰਹਿੰਦਾ ਫਿਰ।
ਹੂੰ
ਇਸ ਲਈ ਜੋ ਰਸਤਾ ਬਣਾਇਆ ਬਾਬਾ ਜੀ ਦੀ ਕਿਰਪਾ ਨਾਲ ਬਣਿਆ ਰਸਤਾ ਜੀ, ਉਹੀ ਰਸਤੇ ਜਾਓ, ਉਹੀ ਰਸਤੇ ਆਓ।
ਉਹੀ ਰਸਤੇ ਤੇ ਆਓ, ਉਹੀ ਰਸਤੇ ਤੇ ਜਾਓ। ਬਿਲਕੁਲ।
ਇੱਕ ਪੌੜੀਆਂ ਦਾ ਇਸਤੇਮਾਲ ਘੱਟ ਕਰੋ, ਸ਼ੋਰਟਕੱਟ ਦੇ ਪੌੜੀਆਂ ਦਾ, ਹਾਂ ਸ਼ੋਰਟਕੱਟ ਤੇ ਪੌੜੀਆਂ ਦਾ ਇਸਤੇਮਾਲ ਬਹੁਤ ਹੀ ਘੱਟ ਕਰੋ।
ਸ਼ਾਰਟਕਟ ਦਾ ਘੱਟ ਕਰੋ, ਹਨਾ? ਬਿਲਕੁਲ।
ਉਹਦੇ ਨਾਲ ਗੋਡੇ ਤੇ ਪੰਜਿਆਂ 'ਚ ਪੈਰਾਂ 'ਚ ਦਰਦ, ਦ- ਅਹ ਸਿੰਨ ਪੇਨ ਸਟਾਰਟ ਹੋ ਹੋ ਜਾਂਦੀ ਹੈ।
ਹੂੰ
ਇੱਦਾਂ ਦੀਆਂ ਬਹੁਤ ਸਾਰੀਆਂ ਮੁਸ਼ਕਲਾਂ ਮੁਸ਼ਕਲਾਂ ਆਉਂਦੀਆਂ ਨੇ।
ਤੇ ਬਾਕੀ ਐਕਸਪੀਰੀਅੰਸ ਸਾਡਾ ਦੋਨਾਂ ਦਾ
ਤੇ ਜਦੋਂ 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 ਤੁਸੀਂ ਹੇਮਕੁੰਟ ਸਾਹਿਬ ਪਹੁੰਚ ਗਏ, ਉੱਥੇ ਘੱਟੋ ਘੱਟ ਦੋ ਵਾਰੀ ਤਿੰਨ ਵਾਰੀ ਡੁਬਕੀਆਂ ਜ਼ਰੂਰ ਮਾਰੋ। ਉੱਥੇ ਬਰਫੀਲੇ ਪਾਣੀ ਨਾਲ ਬੋਡੀ ਬਿਲਕੁਲ ਰਿਲੈਕਸ ਹੋ ਜਾਂਦੀ ਹੈ।
ਇਹਨੇ ਕਰੀਆਂ ਸੀ ਤਾਂ ਕਹਿੰਦਾ ਇਹ। ਹੂੰ
ਓਕੇ, ਬਾਏ ਬਾਏ, ਫਿਰ ਮਿਲਦੇ ਆ ਭਰਾਓ।
ਤੇ ਬਾਕੀ ਗਾਇਸ ਦੋਨਾਂ ਦਾ ਸਾਡਾ ਦਾ ਪਹਿਲੀ ਵਾਰ ਐਕਸਪੀਰੀਅੰਸ ਸੀਗਾ, ਇਸ ਕਰਕੇ ਸਾਡਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ।
ਬਹੁਤ ਗੁੱਡ ਰਿਹਾ, ਬਹੁਤ ਵਧੀਆ ਰਿਹਾ।
ਸਾਨੂੰ ਆਪਦੇ ਆਪ ਨੂੰ ਐਂ ਲੱਗ ਰਿਹਾ ਵੀ ਅਸੀਂ ਇਹ ਕਰ ਆਏਗੇ ਦਰਸ਼ਨ, ਕੋਈ ਥਕਾਵਟ ਨਹੀਂ।
ਥਕਾਵਟ ਨਹੀਂ ਹੋਈ, ਥਕਾਵਟ ਨਹੀਂ ਹੋਈ। ਨਾਲੇ
ਇੱਕ ਵਾਰ ਵਿੱਚ ਹੀ ਹੋਇਆ ਸੀਗਾ, ਬਟ ਉਹ ਦਵਾਈ ਦਵਾਈ ਆਪਣੀ ਮੈਡੀਸਨ ਨਾਲ ਲੈ ਕੇ ਜਾਊਂਗੇ ਤਾਂ ਕੁਝ ਵੀ ਔਖਾ ਨਹੀਂ ਲੱਗਣਾ।
ਹਰੇਕ ਮੈਡੀਸਨ ਹੋਵੇ ਬੰਦੇ ਬੰਦੇ ਹਾਂ।
ਹਰ ਇੱਕ ਮੈਡੀਸਨ ਕੋਲ ਹੋਣੀ ਚਾਹੀਦੀ ਹੈਗੀ, ਈਨੋ ਵਗੈਰਾ ਹੋਣੀ ਚਾਹੀਦੇ ਨੇਗੇ। ਤੇ ਬਾਕੀ ਆ ਜਿੱਥੋਂ ਹੂੰ ਛੋਟੇ ਬੱਚੇ ਤੇ ਬਜ਼ੁਰਗ ਉਹ ਨਾਲ ਨਾ ਲੈ ਕੇ ਆਓ ਤਾਂ ਚੰਗੀ ਗੱਲ ਆ।
ਤੇ ਨਾਲੇ ਵਧੀਆ ਇੰਜੋਏ ਵਾਲੇ ਬੰਦੇ ਨਾਲ, ਸ਼ਰਾਰਤੀ ਬੱਚੇ ਨਾਲ ਕਦੇ ਨਾ, ਛੋਟੇ ਬੱਚੇ ਨੂੰ ਕਦੇ ਨਾ ਲੈ ਕੇ ਆਓ। ਪੰਦਰਾਂ ਸਾਲ ਤੋਂ ਛੋਟੇ ਬੱਚੇ ਨਾਲ ਲੈ ਕੇ ਆਓ, ਅਠਾਰਾਂ ਸਾਲ ਤੋਂ ਤੇ ਸਿਆਣੇ ਬੱਚੇ ਲੈ ਕੇ ਆਓ, ਜਿਹੜੇ ਸਿਆਣੇ ਤੁਹਾਡੇ ਨਾਲ ਵਧੀਆ ਮਨੋਰੰਜਨ ਕਰਾਉਣ।
ਹੂੰ ਉਹ ਲੈ ਕੇ ਆਓ। ਤੇ ਬਾਕੀ ਆ ਸਟਾਰਟਿੰਗ ਪੁਆਇੰਟ ਹੈਗਾ ਜਿੱਥੋਂ ਸਟਾਰਟ ਕੀਤਾ ਸੀਗਾ, ਉਹ ਵਾਲਾ ਪੁਲ ਆ ਚੁੱਕੇ ਹੈਗੇ ਅਸੀਂ। ਇਦੋਂ ਨੀਚੇ ਗੋਬਿੰਦ ਘਾਟ ਆ। ਅਸੀਂ ਬਸ ਗੁਰਦੁਆਰਾ ਸਾਹਿਬ ਪਹੁੰਚਦੇ ਹਾਂ, ਗੁਰਦੁਆਰਾ ਸਾਹਿਬ ਪਹੁੰਚ ਕੇ ਆਪਣਾ ਆਰਾਮ ਕਰਾਂਗੇ ਹੁਣ। ਤੇ ਬਸ ਇੰਨਾ ਹੀ ਸੀ ਸਾਡਾ ਹੇਮਕੁੰਟ ਸਾਹਿਬ ਦਾ ਸਫ਼ਰ। ਇਸ ਤੋਂ ਬਾਅਦ ਦੇ ਵਿੱਚ ਸਵੇਰੇ ਅਸੀਂ ਗੋਬਿੰਦ ਘਾਟ ਉਤਰਾਂਗੇ ਤੇ ਹੁਣ ਗੋਬਿੰਦ ਧਾਮ ਆਵਾਂਗੇ ਆਪਾਂ, ਹਨਾ?
ਹਾਂ, ਗੋਬਿੰਦ ਧਾਮ ਆ ਗਏ।
ਸਵੇਰੇ ਉਤਰਾਂਗੇ ਗੋਬਿੰਦ ਘਾਟ ਤੇ ਉੱਥੇ ਜਾ ਕੇ ਫਿਰ ਆਪਣਾ ਪ੍ਰਸ਼ਾਦ ਦਾ ਪ੍ਰਸ਼ਾਦ ਵਗੈਰਾ, ਹਨਾ, ਜਿਹੜਾ ਇੱਥੋਂ ਪ੍ਰਸ਼ਾਦ ਦੀ ਪਰਚੀਆਂ ਕਟਾਈ ਨੇ, ਉੱਥੇ ਜਾ ਕੇ ਸਾਨੂੰ ਪ੍ਰਸ਼ਾਦ ਮਿਲੂਗਾ ਤੇ ਫਿਰ ਅਸੀਂ ਵਾਪਸ ਨੂੰ ਚਾਲੇ ਪਾਵਾਂਗੇ ਉੱਥੋਂ। ਹਜੇ ਸਾਡਾ ਦੋ ਰਾਤਾਂ ਦਾ ਹੋਰ ਪ੍ਰੋਗਰਾਮ ਪਿਆ ਗਿਆ ਤੇ ਪੈਂਡਿੰਗ ਆ,
ਤੇ ਨਾਲੇ ਨਾ ਕੋਈ ਬਿਮਾਰ ਬੰਦਾ, ਕਿਸੇ ਕੋਈ ਕਿਸੇ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈ, ਉਹ ਬੰਦਾ ਨਾ ਆਵੇ।
ਉਹ ਨਾ ਆਵੇ।
ਚੜ੍ਹਾਈ ਬਹੁਤ ਜ਼ਿਆਦਾ ਮਤਲਬ ਕਿ ਲੰਬੀ ਹੈ ਤੇ ਸਿੱਧੀ ਚੜ੍ਹਾਈ ਹੈ।
ਤੇ ਕੋਈ ਡਾਕਟਰ ਦੀ ਫੈਸਿਲਿਟੀ ਹੈ ਨਹੀਂ ਇੱਥੇ, ਇਸ ਕਰਕੇ ਵੀ ਬਿਲਕੁਲ
ਤੇ ਡਾਕਟਰ, ਹਾਂ ਡਾਕਟਰ ਦੀ ਫੈਸਿਲਿਟੀ ਕੁਛ ਹੈ ਨਹੀਂ। ਇਸ ਕਰਕੇ ਜਿਹੜਾ ਬੰਦਾ ਤੰਦਰੁਸਤ ਹੈ ਜਾਂ ਜੇ ਕੋਈ ਪ੍ਰੋਬਲਮ ਹੈਗੀ ਹੈ ਤਾਂ ਦਸ ਦਿਨ ਪਹਿਲਾਂ ਦਵਾਈ ਲੈ ਕੇ ਸੈੱਟ ਹੋ ਕੇ ਆਵੇ, ਸੋਚੋ ਚਾਲੀ ਪਰਸੈਂਟ ਦਾ ਠੀਕ ਹੋਵੇ ਬੰਦਾ।
ਮੈਡੀਸਨ ਫਿਜ਼ੀਕਲੀ ਵੀ ਪੂਰਾ ਫਿਟ ਹੋਣਾ ਚਾਹੀਦਾ। ਐ ਨਹੀਂ ਹੈ ਵੀ ਬਹੁਤ ਜ਼ਿਆਦਾ ਮੋਟਾ ਬੰਦਾ ਉਹ ਵੀ ਇੱਥੇ ਫਸ ਜੂਗਾ ਆ ਕੇ, ਔਖਾ ਹੋਊਗਾ।
ਹਾਂ
ਫਿਰ ਉਦੋਂ ਬਾਅਦ ਖੱਚਰ ਘੋੜੇ ਕਰਨੇ ਪੈਣਗੇ, ਉਹਨਾਂ ਦਾ ਇਹਦੇ ਖਰਚਾ ਪਾਣੀ ਬਹੁਤ ਜ਼ਿਆਦਾ ਮਹਿੰਗਾ। ਹਰ ਇੱਕ ਚੀਜ਼ ਦਸ ਰੁਪਏ ਦੀ ਚੀਜ਼ ਤੀਹ ਰੁਪਏ ਦੀ, ਚਾਲੀ ਰੁਪਏ ਦੀ, ਵੀਹ ਵਾਲੀ ਕੋਕ ਦੀ ਬੋਤਲ ਚਾਲੀ ਰੁਪਏ ਦੀ, ਵੀਹ ਵਾਲੀ ਚਾਲੀ ਦੀ ਨੇ ਅੱਸੀ ਦੀ,
ਹਾਂ, ਨਾ ਪਹਿਲਾਂ ਚਾਲੀ ਫਿਰ ਉੱਪਰ ਅੱਸੀ ਦੀ।
ਅੱਸੀ ਦੀ ਹੋਈ ਸੀ ਉੱਪਰ।
ਇੱਕ ਮੇਰੀ ਇੱਕ ਫੋਟੋ ਖਿੱਚੀ ਆ।
ਚਲੋ ਜੀ।
The next day.
ਹਾਂਜੀ, ਗੋਬਿੰਦ ਧਾਮ ਤੋਂ ਹੁਣ ਅਸੀਂ ਚਾਲੇ ਪਾ ਰਹੇ ਹਾਂਗੇ ਨੀਚੇ ਗੋਬਿੰਦ ਘਾਟ ਦੇ ਲਈ ਤੇ ਸਵੇਰ ਹੋ ਚੁੱਕੀ ਹੈਗੀ, ਸਾਰੇ ਜਾਣੇ ਆ ਰਹੇ ਹੈਗੇ, ਅਸੀਂ ਇਕੱਠੇ ਹੋ ਰਹੇ ਹੈਗੇ ਤੇ ਚੱਲਦੇ ਹਾਂ।
ਮੱਥਾ ਟੇਕ ਚੱਲਿਆਂਗੇ ਗੋਬਿੰਦ ਧਾਮ। ਗੋਬਿੰਦ ਧਾਮ, ਗੋਬਿੰਦ ਧਾਮ।
ਮੇਹਰ, ਮੇਹਰ ਹੈ ਤੇਰਾ ਨਾਮ?
ਚਲੋ ਯਾਰ, ਤੇਰੀ ਮੰਮਾ ਢੂੰਢ ਰਹੀ ਹੈ ਤੇਰੇ ਕੋ।
ਵੇਟ ਕਰ ਰਹੇ हैं, ਜਲਦੀ।
पीछे मम्मा बुला रहे हैं बेटा, घोड़ों के पास जाओ, जहाँ पर घोड़े हैं ना।
जहाँ घोड़े जल्दी आ भाग के, उनके साथ साथ रहना है।
ਛੱਡ ਯਾਰ ਮੈਨੂੰ ਮਾੜਾ ਜਿਹਾ, ਛੱਡ ਜਾ ਮੈਨੂੰ ਮਾਤਾ।
ਮੇਰੇ ਨਾਲ ਚੇਂਜ ਕਰ ਲੈਂਦੇ ਲੋਹਾਂ ਨੌ ਨੰਬਰ ਦਾ।
ਮੀਂਹ ਪੈਣ ਕਰਕੇ ਸਾਰੇ ਝਰਨੇ ਚੱਲ ਪਏ ਨੇਗੇ, ਉੱਪਰੋਂ ਪਾਣੀ ਡਰੇਨ ਹੋ ਰਿਹਾ ਜਿਹੜਾ। ਲਓ ਜੀ, ਗੋਬਿੰਦ ਧਾਮ ਤੋਂ ਵਾਪਸੀ ਚਾਲੇ ਪਾਤੇ ਨੇ ਆਪਣੇ ਗੋਬਿੰਦ ਘਾਟ ਵਾਸਤੇ ਹਨਾ, ਤੇ ਬਹੁਤ ਵਧੀਆ ਰਿਹਾ।
ਹਾਂਜੀ ਹਾਂ,
ਤੇ ਸਵੇਰੇ ਸਵੇਰੇ ਤਾਂ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਸੀਗਾ, ਹੁਣ ਜਿਹੜਾ ਮੌਸਮ ਆ ਬਿਲਕੁਲ ਕਲੀਅਰ ਹੋ ਗਿਆ, ਬੱਦਲਵਾਈ ਚੱਕੀ ਗਈ ਹੈਗੀ।
ਬਿਲਕੁਲ ਸਾਫ਼ ਮੌਸਮ ਹੈ। ਦੁਬਾਰਾ ਬੱਦਲ ਦੁਬਾਰਾ ਬੱਦਲ ਬਣਨੇ ਸਟਾਰਟ ਹੋ ਚੁੱਕੇ ਨੇ।
ਹੇਠਾਂ ਜਾਣ ਤੋਂ ਪਹਿਲਾਂ ਪਹਿਲਾਂ ਆਪਣੇ ਮੀਂਹ ਪੈਣਾ ਨਹੀਂ ਹੈਗਾ, ਹੁਣ ਨਹੀਂ ਪੈਂਦਾ ਮੀਂਹ, ਸਾਫ਼ ਆ ਹੁਣ ਬਿਲਕੁਲ।
ਮੌਸਮ ਬਿਲਕੁਲ ਸਾਫ਼ ਹੈ, ਇੰਜੋਏ।
ਕਿਸੇ ਦੀ। ਲਓ ਜੀ, ਆਹ ਰਸਤੇ 'ਚ ਇੱਕ ਮੀਂਹ ਦਾ ਨਤੀਜਾ ਨਿਕਲਿਆਗਾ, ਜਿਹੜਾ ਮੀਂਹ ਪੈ ਰਿਹਾ ਸੀਗਾ ਉਸ ਕਰਕੇ ਰਾਸਤੇ 'ਚ ਆਹ ਪਾਣੀ ਹੈਗਾ, ਬਚਾ ਬਚਾ ਕੇ ਉੱਪਰ ਦੀ ਜਾ ਰਹੇ ਹੈਗੇ। ਫੜਦੇ ਆ।
ਅੱਛਾ ਛੱਡ ਦੇ, ਫੋਟੋ ਖਿੱਚ।
ਨਹੀਂ, ਵੀਡੀਓ ਸੀ। ਆਹ ਤਾਂ ਸੀ ਇੱਧਰ ਮੁਕੇਸ਼ ਅੰਬਾਨੀ, ਆਹ ਸਾਡੇ ਮੁਕੇਸ਼ ਅੰਬਾਨੀ ਨੇਗੇ।
ਵੀਰੇ, ਅਸੀਂ ਇੱਕ ਜੀ ਤੋਂ ਕੋਟ ਆਣਾ ਸਟਾਰਟ ਕਰਾਂ, ਤੁਹਾਨੂੰ ਕੋਟ ਜਾ ਕੇ ਮਿਲਿਓ।
ਕੋਟ 'ਚ
ਕੱਲਾ ਕੱਲਾ ਤੁਹਾਨੂੰ ਰਿਵਿਊ ਦਵਾਂਗੇ ਅਸੀਂ, ਠੀਕ ਹੈ?
ਆ ਪਿੱਛੇ ਕਿਹੜੀ ਵੈ- ਵੈਲੀ ਕਿਹੜੀ ਆਈ ਸੀ ਪਹਿਲਾਂ?
ਉਰੇ ਉਹ ਸਾਹਮਣੇ ਬਰਫ਼ ਪੈਂਦੀ ਹੈ, ਸਨੋ।
ਵੈਲੀ ਦਾ ਨਾਮ ਦੱਸ ਦੇ ਪਿਛਲੀ ਵਾਰ। ਸਨੋ ਨਹੀਂ ਹੈਗਾ, ਰੋੜੇ ਨੇ, ਪੱਥਰ ਨੇ, ਵਾਈਟ ਪੱਥਰ ਨੇ ਯਾਰ, ਵਾਈਟ ਪੱਥਰ ਨੇ ਯਾਰ।
ਨਹੀਂ, ਸਨੋ ਹੈ ਉਹ, ਸਨੋ ਹੈ ਯਾਰ। ਤੂੰ ਮੇਰੀ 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 ਬਣਾ ਲੈ ਵਿੱਚ, ਇਹਨੂੰ ਕੱਲੇ ਨੂੰ ਕੀ ਲੋਡ ਕਰੀ ਜਾਂਦਾ।
ਜਿਹੜੀ ਲੈਂਡਸਲਾਈਡ ਹੋਈ ਸੀ ਨਾ, ਉਹ ਹੋਈ ਸੀ ਦੇਖ।
ਹਾਂ, ਉਹ ਵਾਲੀ ਸੀ।
ਹਾਂ, ਉਰੇ ਤੱਕ ਪੱਥਰ ਗਿਰੇ ਸੀ ਦੇਖ।
ਓਹੋ, ਮੈਂ ਤਾਂ ਹੁਣ ਕਰਨੀ।